ਤੁਸੀਂ ਕੋਲੀਆਂ ਪਿੰਡ ਦੇ ਵਿੱਚ ਪਹੁੰਚੇ ਹੋ, ਦੇਖਿਆ ਗਿਆ ਕਿ ਪਿੱਛੋਂ ਵੀ ਤੁਸੀਂ ਰਾਸ਼ਨ ਵੰਡਦੇ ਜਿਹੜੇ ਆ ਪੀੜਤ ਪਰਿਵਾਰਾਂ ਨੂੰ ਮਿਲੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਨੇ, ਅਸੀਂ ਉਸ ਚੀਜ਼ ਦੀ ਕੜੀ ਨਿੰਦਾ ਕਰਦੇ ਹਾਂ, ਜਿੱਥੇ ਪੂਰੇ ਪੰਜਾਬ ਦੇ ਵਿੱਚ ਸਰਕਾਰ ਦਾ ਚੌਥਾ ਮੌਨਸੂਨ ਸੀਜ਼ਨ ਹੈ ਔਰ ਇਸ ਚੌਥੇ ਮੌਨਸੂਨ ਸੀਜ਼ਨ ਦੇ ਵਿੱਚ ਵੀ ਇੰਨੇ ਬਦ ਤੋਂ ਬਦਤਰ ਹਾਲਾਤ ਬਣ ਜਾਣ, ਇਹ ਬਹੁਤ ਸਾਡੇ ਲਈ ਮੰਦਭਾਗੀ ਗੱਲ ਹੈ। ਔਰ ਰਹੀ ਗੱਲ ਅਸੀਂ ਜੋ ਅਸੀਂ ਸੇਵਾ ਕਰ ਰਹੇ ਹਾਂ, ਸਾਨੂੰ ਜਿੰਨੇ ਅਸੀਂ ਕਾਬਿਲ ਹੈਗੇ ਆ, ਮੈਂ ਔਰ ਮੇਰੀ ਕਾਂਗਰਸ ਪਾਰਟੀ ਦੇ ਵਰਕਰਸ, ਸਰਪੰਚ ਸਾਹਿਬਾਨ, ਚਾਹੇ ਸੰਮਤੀ ਮੈਂਬਰ ਹੋਣ, ਵੱਖ-ਵੱਖ ਪਿੰਡਾਂ ਤੋਂ ਆ ਕੇ ਸਾਰੇ ਜਣੇ ਮੇਰੇ ਨਾਲ ਅੱਜ ਇੱਥੇ ਪਹੁੰਚੇ ਨੇ। ਇੱਥੇ ਸੁਰਿੰਦਰ ਜੀ ਨੇ, ਹੀਰਾ ਲਾਲ ਜੀ ਵੀ ਪਹੁੰਚੇ ਨੇ, ਪਰਮ ਜੀ ਨੇ, ਯੂਥ ਦੇ ਪ੍ਰਧਾਨ ਸਾਡੇ ਪ੍ਰਿੰਸ ਜੀ, ਉਹਨਾਂ ਨਾਲ ਸਾਰੀ ਟੀਮ ਪਹੁੰਚੀ, ਸੰਮਤੀ ਮੈਂਬਰ, ਇਹ ਤੁਸੀਂ ਪਿੱਛੇ ਨਰਿੰਦਰ ਕੁਮਾਰ ਜੀ ਮੈਂਬਰ ਪੰਚਾਇਤ, ਇਹ ਸਾਰੇ ਇੱਥੇ ਪਹੁੰਚੇ ਨੇ ਸੇਵਾ ਕਰਨ ਵਾਸਤੇ। ਮੈਂ ਇਕੱਲੀ ਨਹੀਂ ਹਾਂ, ਮੈਂ ਇਕੱਲੇ ਕੁਝ ਵੀ ਨਹੀਂ ਕਰ ਸਕਦੀ। ਸਾਰਿਆਂ ਦੀ ਅੱਜ ਮਿਹਨਤ ਦੇ ਨਾਲ ਅੱਜ ਇੱਥੇ ਤੱਕ ਪਹੁੰਚੇ ਹਾਂ। ਵੂਮੈਨਸ ਨੂੰ, ਲੜਕੀਆਂ ਨੂੰ ਸੈਨੀਟਰੀ ਪੈਡਸ ਦੇ ਰਹੇ ਹਾਂ ਜਾਂ ਕਿਸੇ ਨੂੰ ਮੁਸ਼ਕਲਾਂ ਕੋਈ ਆ ਰਹੀਆਂ ਨੇ ਘਰ ਤੱਕ। ਔਰ ਕੋਸ਼ਿਸ਼ ਮੇਰੀ ਇਹੀ ਹੋਏਗੀ ਕਿ ਇਹ ਇੰਨੇ ਹਾਲਾਤ ਮਾੜੇ ਕਦੀ ਕਿਸੇ ਦੇ ਕਿਸੇ ਵੀ ਜਗ੍ਹਾ ਤੇ ਨਾ ਹੋਣ। ਔਰ ਉਮੀਦ ਕਰਦੀ ਹਾਂ ਕਿ ਪੰਜਾਬ ਸਰਕਾਰ ਜਿਨ੍ਹਾਂ ਦੇ ਖਾਸ ਕਰਕੇ ਘਰਾਂ ਦੇ ਵਿੱਚ ਜੋ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਹੋ ਸਕੇ। ਔਰ ਆਲਰੇਡੀ ਸਾਡੀ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਸੈਂਟਰ ਸਰਕਾਰ ਦੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਵੀ ਚਿੱਠੀ ਲਿਖ ਕੇ ਜੋ ਫਲੱਡ ਰਿਲੀਫ ਦੇ ਜਿਹੜੇ ਫੰਡ ਮਿਲਣੇ ਚਾਹੀਦੇ, ਸਭ ਤੋਂ ਪਹਿਲੇ ਰਿਲੀਜ਼ ਕਰਨ ਲਈ ਮੰਗ ਕੀਤੀ ਹੈ, ਤਾਂ ਕਿ ਜਿਨ੍ਹਾਂ ਦੇ ਪਸ਼ੂ ਜੋ ਮਰ ਚੁੱਕੇ ਨੇ, ਜਿਨ੍ਹਾਂ ਦੇ ਚਾਰਾ ਚਾਹੀਦਾ ਹੈਗਾ, ਚੋਖਰ ਦੀ ਪ੍ਰੋਵਾਈਡ ਦੀ ਲੋੜ ਹੈ, ਜਾਂ ਘਰ ਦੇ ਵਿੱਚ ਜਿਹੜੇ ਡਿਸਟਰੋਏ ਹੋ ਗਏ ਨੇ, ਖਤਮ ਹੋ ਗਏ ਨੇ, ਨੁਕਸਾਨ ਹੋਇਆ ਜਾਨੀ ਮਾਲ ਦਾ, ਉਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਉਹਦੇ ਲਈ ਜਿਹੜਾ ਹੈਗਾ ਸਾਡੇ ਮੈਂਬਰ ਪਾਰਲੀਮੈਂਟ ਵੀ ਪੂਰੀ ਕੜੀ ਮੁਸ਼ੱਕਤ ਕਰ ਰਹੇ ਨੇ। ਔਰ ਉਮੀਦ ਕਰਦੀ ਹਾਂ ਬਹੁਤ ਜਲਦ ਅਸੀਂ ਉਹਨਾਂ ਘਰਾਂ ਤੱਕ ਇਹ ਸਾਰੀਆਂ ਸਹੂਲਤਾਂ ਪਹੁੰਚਾਵਾਂਗੇ।
ਪਿੰਡ ਦੇ ਲੋਕ ਵੀ ਤੁਹਾਡੇ ਨਾਲ ਮਿਲੇ ਹੈਗੇ ਨੇ, ਕੀ ਸਮੱਸਿਆ ਉਹਨਾਂ ਦੀ ਜਿਹੜੀ ਆ ਰਹੀ ਹੈ ਤੇ ਤੁਹਾਡੇ ਨਾਲ ਸ਼ੇਅਰ?
ਦੇਖੋ, ਸਭ ਤੋਂ ਜ਼ਿਆਦਾ ਤਾਂ ਇਹੀ ਹੈ ਕਿ ਉਹ ਕਹਿ ਰਹੇ ਨੇ ਕਿ ਸਰਕਾਰਾਂ ਨੇ ਕੰਮ ਤਾਂ ਆਪਣਾ ਸ਼ੁਰੂ ਤਾਂ ਕੀਤਾ ਦੇਣ ਦਾ, ਲੇਕਿਨ ਹਰ ਪਾਸੇ ਨਹੀਂ ਉਹ ਪਹੁੰਚ ਸਕੇ। ਪ੍ਰਸ਼ਾਸਨ ਆਪਣੇ ਹੋਣ, ਵਰਕਰ ਹੋਣ, ਤਾਂ ਵੀ ਪਿੰਡਾਂ ਦੇ ਵਿੱਚ ਇੰਨੀ ਕਮੀ ਪਾਉਣ ਨੂੰ ਦੇਖੀ ਜਾਏ ਤਾਂ ਫਿਰ ਤਾਂ ਮਾੜੀ ਗੱਲ ਹੈ। ਔਰ ਲੋਕੀ ਤਾਂ ਇਹੀ ਕਹਿ ਰਹੇ ਨੇ ਕਿ ਸਾਡੇ ਜਿਹੜੇ ਘਰਾਂ ਦੇ ਜਾਨੀ ਨੁਕਸਾਨ ਹੋਏ ਨੇ, ਜਾਨੀ ਉਹਨਾਂ ਨੂੰ ਸਾਡੀ ਭਰਪਾਈ ਹੋਣੀ ਚਾਹੀਦੀ, ਔਰ ਜਿਨ੍ਹਾਂ ਦੇ ਘਰ-ਬਾਰ ਟੁੱਟ ਗਏ ਪਾਣੀ ਦੇ ਵਿੱਚ, ਉਹ ਉਹ ਸਰਕਾਰ ਵੱਲੋਂ ਉਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਮਿਲਣਾ ਚਾਹੀਦਾ।
ਦੇਖਿਆ ਗਿਆ ਕਿ ਮੈਡੀਸਿਨ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਇਸ ਦੇ ਨਾਲ ਬਿਮਾਰੀਆਂ ਵੀ ਫੈਲ ਸਕਦੀਆਂ ਨੇ, ਕੀ ਇਸ ਦੇ ਪ੍ਰਬੰਧ ਹੋਣੇ ਚਾਹੀਦੇ ਨੇ ਜਲਦ ਤੋਂ ਜਲਦ?
ਬਿਲਕੁਲ ਜੀ, ਔਰ ਇਹਦੇ ਤੇ ਜਿਹੜੀ ਜਿਹੜਾ ਪਾਣੀ ਹੈਗਾ, ਬਹੁਤ ਹੀ ਇਹਦੇ ਵਿੱਚ ਇਨਫੈਕਸ਼ਨ ਹੈਗੀ ਆ, ਔਰ ਜੋ ਮੌਸਮ ਇੱਥੇ ਚੱਲ ਰਿਹਾ, ਆਲਰੇਡੀ ਮੌਨਸੂਨ ਸੀਜ਼ਨ ਦੇ ਵਿੱਚ ਲੋਕ ਇਕੱਠੇ ਹੋ ਕੇ ਇੱਕੋ ਜਗ੍ਹਾ 'ਚ ਰਹਿਣ ਲਈ ਵੀ ਮਜਬੂਰ ਹੋ ਰਹੇ ਨੇ, ਆਪਸ ਦੇ ਵਿੱਚ ਇਨਫੈਕਸ਼ਨ ਫੈਲਣ ਦਾ ਵੀ ਬਹੁਤ ਡਰ ਹੈ। ਅਸੀਂ ਵੀ ਆਪਣੇ ਵੱਲੋਂ ਮੈਡੀਸਨਸ ਜਿਹੜੀਆਂ ਉਹ ਪ੍ਰੋਵਾਈਡ ਕਰ ਰਹੇ ਹਾਂ, ਔਰ ਜਿੰਨਾ ਹੋ ਸਕਦਾ ਮੈਂ ਤਾਂ ਕਹਾਂਗੀ ਸਰਕਾਰ ਨੂੰ ਹਰ ਪਿੰਡ ਦੇ ਵਿੱਚ ਸਹੂਲਤ ਦੇਣੀ ਚਾਹੀਦੀ ਮੈਡੀਕਲ ਫੈਸਿਲਿਟੀ ਦੀ, ਤਾਂ ਕਿ ਪਿੰਡ ਵਾਸੀਆਂ ਨੂੰ ਦੂਰ ਦੂਰ ਜਿਹੜੀਆਂ ਇਹਨਾਂ ਨੇ ਆਲਰੇਡੀ ਜਿਹੜੇ ਇਹਨਾਂ ਦੇ ਮੁਹੱਲਾ ਕਲੀਨਿਕਸ ਜਿਹੜੇ ਨਾਮ ਦੇ ਸਿਰਫ ਬਣਾਏ ਸੀ, ਅੱਜ ਉਹ ਵੀ ਕਿਤੇ ਲੱਭਦੇ ਨਜ਼ਰ ਨਹੀਂ ਆ ਰਹੇ। ਹਰ ਪਿੰਡ ਦੇ ਵਿੱਚ ਜਿਹੜੀ ਹੈ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਹੋਣੀ ਚਾਹੀਦੀ ਹੈ।
ਮੈਡਮ, ਪਿੰਡਾਂ 'ਚ ਦੇਖਿਆ ਗਿਆ ਕਿ ਰਾਜਨੀਤੀ ਜ਼ਿਆਦਾ ਹੋ ਰਹੀ ਹੈ, ਜਿਨ੍ਹਾਂ ਨੂੰ ਰਾਸ਼ਨ ਮਿਲਣਾ ਚਾਹੀਦਾ ਉਹਨਾਂ ਨੂੰ ਨਹੀਂ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਭ ਤੋਂ ਪਹਿਲੇ ਇੱਥੇ ਆ ਕੇ ਇਹੀ ਕਿਹਾ, ਚਾਹੇ ਕੋਈ ਬੀਜੇਪੀ ਦਾ ਹੈ, ਚਾਹੇ ਆਮ ਆਦਮੀ ਪਾਰਟੀ ਦਾ ਹੈ, ਚਾਹੇ ਕੋਈ ਅ, ਕਾਂਗਰਸ ਦਾ ਹੈ, ਕੋਈ ਵੀ ਕਿਸੇ ਪਾ- ਅਸੀਂ ਉਸ ਚੀਜ਼ ਨੂੰ ਨਹੀਂ, ਮੈਂ ਇਸ ਚੀਜ਼ ਤੇ ਫੋਕਸ ਕਰਨਾ ਚਾਹੁੰਦੀ। ਮੈਂ ਕੋਈ ਰਾਜਨੀਤੀ ਨਹੀਂ ਕਰਨ ਆਈ ਇੱਥੇ। ਜਿੰਨੀ ਮੈਨੂੰ ਰੱਬ ਨੇ ਹੈਸੀਅਤ ਦਿੱਤੀ ਹੈ, ਜਿੰਨਾ ਹੋ ਸਕਿਆ ਮੈਂ ਆਪਣੀ ਟੀਮ ਨਾਲ ਇੱਥੇ ਹਰ ਕਿਸੇ ਨੂੰ ਅਸੀਂ ਰਾਸ਼ਨ ਵੰਡਿਆ। ਨਾ ਹੀ ਅਸੀਂ ਕਿਸੇ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਪਾਰਟੀ ਤੋਂ, ਤੁਸੀਂ ਕਿਹਨੂੰ ਵੋਟ ਪਾਉਂਦੇ ਹੋ। ਸਾਡੀ ਇਨਸਾਨੀਅਤ ਦੇ ਤੌਰ ਤੇ ਅਸੀਂ ਲੋਕਾਂ ਦੀ ਮਦਦ ਕਰਨ ਲਈ ਆਏ ਹਾਂ ਔਰ ਉਮੀਦ ਕਰਦੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਮੌਕਾ ਮਿਲੇਗਾ, ਮੈਂ ਵੱਧ ਚੜ੍ਹ ਕੇ ਇਹਨਾਂ ਲੋਕਾਂ ਲਈ ਜਿਹੜੀ ਹੈਗੀ ਹੋਰ ਮਿਹਨਤ ਕਰਾਂਗੀ।
ਕੀ ਨਾਮ?
ਮੇਰਾ ਨਾਂ ਹਰਜੀਤ ਕੌਰ।
ਮੈਡਮ ਟੀਨਾ ਜੀ ਇੱਥੇ ਪਹੁੰਚੇ ਹੈਗੇ ਰਾਸ਼ਨ ਲੈ ਕੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਅਸੀਂ ਉਹਦਾ ਬੜਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਸਾਡੇ ਕੋਲ ਪੁੱਜੇ, ਸਾਨੂੰ ਰਾਸ਼ਨ ਦਿੱਤਾ, ਸਾਨੂੰ ਗਰੀਬਾਂ ਦਾ ਸੋਚਿਆ ਕੁਛ। ਅਸੀਂ ਇਹਨਾਂ ਨੂੰ ਵੋਟ ਵਾਰੀ ਵੀ ਹਾਜ਼ਰ ਹੋਵਾਂਗੇ ਤੇਰੇ ਨਾਲ।
ਕੋਈ ਹੋਰ ਜਿਹੜੇ ਪਾਰਟੀ ਦੇ ਕੋਈ ਅ, ਸਰਕਾਰ ਦੇ ਮੌਕੇ ਤੇ ਕੋਈ ਨੁਮਾਇੰਦੇ ਇੱਥੇ ਪਹੁੰਚੇ ਹੈਗੇ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪੁੱਜਿਆ ਜੀ। ਸਾਡਾ ਗਰੀਬਾਂ ਦਾ ਕੋਈ ਨਹੀਂ ਸੁਣਿਆ ਕਿਸੇ ਨੇ। ਸਾਡੇ ਘਰ ਵੀ ਢਹਿਣ ਡਿਆ, ਸਾਡਾ ਸਭ ਕੁਛ ਹੀ ਬਰਬਾਦ ਹੋ ਗਿਆ। ਨਿੱਕਾ ਜਿਹਾ ਬੱਚਾ ਸਾਡਾ, ਸਾਨੂੰ ਪਾਣੀ ਕੰਢੇ ਡਾੜਾ ਖਤਰਾ।
ਮੈਡਮ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿੱਦਾਂ ਦੇ ਲੱਗੇ ਉਹਨਾਂ ਦਾ ਸੁਭਾਅ?
ਹਾਂ, ਮੈਂ ਸਾਨੂੰ ਬਹੁਤ ਅੱਛੇ ਲੱਗੇ ਮੈਡਮ ਜੀ, ਬਹੁਤ ਠੀਕ ਲੱਗੇ। ਅਸੀਂ ਉਹਨਾਂ ਨਾਲ ਸਹਿਮਤ ਆ ਮੈਡਮ ਜੀ, ਜਿੱਥੇ ਸਾਨੂੰ ਆਖਣਗੇ ਅਸੀਂ ਉਹਨਾਂ ਨੂੰ ਵੋਟ ਪਾਵਾਂਗੇ, ਸਹਿਮਤ ਹਾਂ।